ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਫੌਜੋ, ਠੀਕ ਠਾਕ, ਖੁਸ਼ਬਾਸ਼ ਹੋ? ਕਈ ਬੰਦਾ ਨਾ ਆਪਣੀ ਜ਼ਿੰਦਗੀ ਦੇ ਤਜਰਬਿਆਂ 'ਚੋਂ ਬੜਾ ਕੁਝ ਸਿੱਖਦਾ ਨਵਾਂ। ਜਿਵੇਂ ਆਪਾਂ ਪਹਿਲਾਂ ਜ਼ਿਕਰ ਕੀਤਾ ਸੀ ਉਸ ਦਸ ਸਾਲ ਦੀ ਬੱਚੀ ਜਿਹੜੀ ਸਾਨੂੰ ਡੇਰਾ ਸਾਹਿਬ ਮਿਲੀ ਸੀਗੀ। ਇੱਕ ਹੋਰ ਕੇਸ ਆਇਆ ਹੈ, ਅੱਜ ਆਪਾਂ ਉਹਦੇ ਬਾਰੇ ਚਰਚਾ ਕਰਾਂਗੇ। ਬਾਣੀ ਪੜ੍ਹਨ ਵਾਲੇ ਸਿੰਘ ਨੇ ਔਰ ਜੁੜੇ ਪੁਰਾਣੇ ਸਾਡੇ ਜਥੇ ਦੇ ਨਾਲ, ਤੇ ਉਹਨੂੰ ਭੈਣ ਨੂੰ ਐਂ ਲੱਗਦਾ ਸੀ ਜਿਵੇਂ ਤੇ ਸ਼ਹੀਦ ਸਿੰਘਾਂ ਦਾ ਪਹਿਰਾ ਉੱਤੇ। ਅੱਛਾ, ਹੁੰਦਾ ਇੱਦਾਂ ਕਿ ਹੋਣਾ ਹੀ ਹੁੰਦਾ, ਦੁੱਖ ਆਉਣਾ ਹੁੰਦਾ। ਸਤਿਗੁਰੂ ਸੱਚੇ ਪਾਤਸ਼ਾਹ ਨਾ ਕਾਲ ਆਪਣੋ ਨਾਮ ਛੁਪਾਈ, ਅਵਰਨ ਕੈ ਦੇ ਮੂੰਡ ਹਤਾਈ। ਉਹ ਦੁੱਖ ਆਉਣਾ ਹੁੰਦਾ, ਪਰ ਕੋਈ ਨਾ ਕੋਈ ਬਹਾਨਾ ਬਣ ਜਾਂਦਾ, ਕੋਈ ਕੀਤੇ ਕਿਰਾਏ ਦਾ, ਕੁਛ ਬਿਮਾਰੀ ਦਾ, ਇਸ ਤਰ੍ਹਾਂ ਕਰਕੇ। ਉਹਨੂੰ ਲੱਗਦਾ ਕਿ ਸ਼ਹੀਦ ਸਿੰਘਾਂ ਦਾ ਪਹਿਰਾ ਰਹਿੰਦਾ ਮੇਰੇ ਤੇ, ਤੇ ਚਲੋ ਆਪਾਂ ਵੀ ਨਹੀਂ ਟੋਕਿਆ ਕਿ ਹਾਂਜੀ ਹਾਂਜੀ ਜਦੋਂ ਮਿਲਾਂਗੇ ਫਿਰ ਗੱਲ ਕਰਾਂਗੇ। ਸੋ ਹੌਲੀ ਹੌਲੀ ਉਹ ਭੈਣ ਜਿਹੜੀ, ਕਿਉਂਕਿ ਨਹੀਂ ਕੰਟੀਨਿਊਸਲੀ ਮਿਲ ਸਕੀ, ਥੋੜ੍ਹੀ ਪਿੱਛੇ ਰਹੀ, ਸਮਾਗਮ 'ਚ ਸ਼ਿਰਕਤ ਨਹੀਂ ਹੋ ਸਕੀ, ਤੇ ਉਹ ਉਹਦੇ ਨਾ ਜਿਵੇਂ ਗੈਂਠੀਆਂ ਹੋ ਜਾਂਦੀਆਂ ਸਰੀਰ ਦੇ ਉੱਤੇ, ਤੇ ਉਸ ਤਰ੍ਹਾਂ ਦੇ ਅੰਗ ਉਹਦੇ ਮੁੜਨੇ ਸ਼ੁਰੂ ਹੋਏ, ਤੁਰਨ 'ਚ ਵੀ ਦਿੱਕਤ ਹੈ। ਜਦੋਂ ਅਸੀਂ ਐਤਕੀ ਚੰਡੀਗੜ੍ਹ ਸਮਾਗਮ ਹੋਇਆ ਸਾਡਾ, ਅਖੰਡ ਪਾਠ ਸਾਹਿਬ ਭੋਗ ਪਿਆ, ਤੇ ਉਸ ਵੇਲੇ ਉਹ ਭੈਣ ਮਿਲੀ ਤੇ ਮੈਂ ਕਿਹਾ ਡੇਰੇ ਆ, ਤੈਨੂੰ ਦੱਸਾਂਗੇ ਕੀ ਚੱਕਰ ਹੈ। ਤੇ ਐਸ ਐਤਵਾਰ ਸਾਡੇ ਕੋਲ ਪੜਾਅ ਤੇ ਆਏ ਨੇ, ਤੇ ਇੱਕ ਗਲਾਸ ਜਲ ਦਾ ਛਕਾਇਆ ਤੇ ਬੜਾ ਔਖਾ ਪੀਤਾ ਗਿਆ ਭੈਣ ਕੋਲ। ਉਹ ਲੱਗ ਗਿਆ ਸੀ ਪਤਾ ਵੀ ਅੰਦਰ ਗ- ਗੜਬੜ ਹੈਗੀ ਹੈ। ਘੰਟਾ ਕੁ ਬਿਠਾਇਆ, ਉਲਟੀਆਂ ਆਈਆਂ ਥੋੜ੍ਹੀਆਂ ਬਹੁਤੀਆਂ। ਜਦੋਂ ਦੁਬਾਰਾ ਲਿਆਂਦਾ, ਇੱਕ ਗਲਾਸ ਹੋਰ ਤੇਰਾ ਕੀਤਾ ਫਿਰ ਅਸੀਂ। ਜਦ ਉਹ ਛਕਾਉਣ ਲੱਗੇ ਤੇ ਉਹ ਚੀਜ਼ ਸਿਰ ਤੇ, ਮੈਂ ਨਹੀਂ ਪੀਣਾ, ਮੈਂ ਨਹੀਂ ਪੀਣਾ। ਕਸਰ ਹੋਰ ਸੀਗੀ, ਬਣ ਕੇ ਕੁਝ ਹੋਰ ਬੈਠੀ ਸਰੀਰ ਦੇ ਵਿੱਚ। ਸੋ ਬਾਜ਼ ਔਕਾਤ ਜਿਹੜੇ ਨਵੇਂ ਬੱਚੇ ਅਹ, YouTube channel ਤੋਂ ਮੰਤਰ ਸਿੱਖ ਲੈਂਦੇ ਆ, ਗਲਤ ਹੱਥ ਪਾ ਲੈਂਦੇ ਆ। ਜਿਵੇਂ ਪਿੱਛੇ ਇੱਕ ਦਾ ਹੋਇਆ ਸੀ, ਬੱਚਿਆਂ ਦੇ ਸਿਰ ਤੇ ਹੱਥ ਰੱਖ ਕੇ ਦੇਖੋ ਦੇਖੀ ਉਹਨੇ ਜਾਪ ਕੀਤਾ ਤੇ ਬੱਚੀਆਂ ਦੋਵੇਂ ਕੋਮਾ ਚਲੀਆਂ ਗਈਆਂ। ਇਹ ਚੀਜ਼ ਦਾ ਪਰਹੇਜ਼, ਇਹ ਕੋਈ ਮਜ਼ਾਕ ਨਹੀਂ ਹੈ, ਇਹ ਵੀ ਬੜੀ ਸਾਈਕੋਲੋਜੀਕਲ ਬਿਮਾਰੀ ਹੈ। ਇਹ ਇੱਕ ਮੈਡੀਕਲ ਦੇ ਅੰਦਰ ਇਹਦਾ ਕੋਈ ਜਵਾਬ ਨਹੀਂ ਹੈ, ਕਿਉਂਕਿ ਡਾਕਟਰ ਕਹਿ ਰਹੇ ਨੇ ਵੀ ਸਮਝ ਨਹੀਂ ਆ ਰਹੀ ਵੀ ਇਹ ਕੀ ਹੋ ਰਿਹਾ, ਗੈਂਠੀਆ ਕਿਸ ਤਰ੍ਹਾਂ ਵਧ ਰਿਹਾ, ਇਸ ਤਰ੍ਹਾਂ ਵਧ ਰਿਹਾ, ਨਹੀਂ ਵਧਣਾ ਚਾਹੀਦਾ। ਔਰ ਉਹ ਦਿੱਕਤ ਹੋਰ ਕਿਸਮ ਦੀ ਸੀਗੀ। ਬਾਡੀ ਸਕੈਨ ਕਰਨੀ, ਦੇਖਣਾ, ਸਮਝਣਾ ਤੇ ਤਰੀਕੇ ਨਾਲ ਕੰਮ ਕਰਨਾ, ਇਹ ਸਹਿ- ਇਹ ਕੰਮ ਸਹਿਜ ਦੇ ਹੁੰਦੇ ਟਾਈਮ ਲੱਗ ਜਾਂਦਾ ਹੈ, ਇੱਕਦਮ ਨਹੀਂ ਵੀ ਜਿਵੇਂ ਉਹ ਉਹ ਪਾਦਰੀ ਛੂ ਛਾ ਫਾਇਰ ਫੁਲ ਕਰਦੇ ਤੇ ਉਹ ਡਰਾਮੇਬਾਜ਼ੀ ਨਹੀਂ ਹੈ। ਦੂਸਰਾ, ਅਸੀਂ ਵੀਡੀਓ ਨਹੀਂ ਪਾਉਂਦੇ, ਸ਼ਕਲਾਂ ਨਹੀਂ ਦਿਖਾਉਂਦੇ ਕਿਉਂਕਿ ਪ੍ਰਾਈਵੇਸੀ ਹੁੰਦੀ, ਪਰ ਹਾਂ ਉਹ ਡਿਸਕਸ ਕਰਨਾ ਜਿਹੜਾ ਸੰਗਤ ਨਾਲ ਜ਼ਰੂਰੀ ਹੈ। ਜਿਹੜੇ ਨਵੇਂ ਬੱਚੇ ਬੜੇ ਸਿੱਖਦੇ ਸੀ ਸਾਨੂੰ ਵੀ ਕਿਵੇਂ ਪਹਿਰੇ ਲੈਣੇ ਆ ਜਾਂ ਅਸੀਂ ਕਿਵੇਂ ਦ੍ਰਿਸ਼ਟੀ ਖੋਲੀਏ ਜਾਂ ਕਿਵੇਂ ਨਜ਼ਰ ਆਵੇ।
ਹੁਣ ਉਹ ਕਈ ਕੇਸ ਵਿਗੜੇ ਇੰਨੇ ਆਉਂਦੇ ਨੇ ਜਿਹੜੇ ਗਲਤ ਸਾਧਨਾ ਕਰਕੇ ਫਸ ਜਾਂਦੇ ਨੇ। ਕਈ ਕੇਸ ਐਸੇ ਜਿਹੜੇ ਕਈਆਂ ਥਾਵਾਂ ਤੋਂ ਧੱਕੇ ਖਾ ਚੁੱਕੇ ਨੇ। ਜਦ ਤੱਕ ਤੁਸੀਂ ਜੜ੍ਹ ਨਹੀਂ ਪਕੜੋਗੇ ਤਦ ਤੱਕ ਉਹ ਮਸਲਾ ਨਹੀਂ ਹੱਲ ਹੋਣਾ, ਜਿੰਨੇ ਮਰਜ਼ੀ ਤੁਸੀਂ ਟੋਟਕੇ ਕਰੀ ਚੱਲੋ। ਫਿਰ ਸਵਾਲ ਇਹ ਵੀ ਹੁੰਦਾ ਯਾਰ ਜਿਹੜੇ ਬਾਣੀ ਪੜ੍ਹਦੇ ਆ, ਬਾਣੀ ਵਾਲੇ ਸਿੰਘ ਨੇ, ਉਹਨਾਂ ਤੇ ਚੀਜ਼ਾਂ ਕਿਵੇਂ ਕਿਰਿਆ ਕਰਦੀਆਂ। ਦੇਖੋ ਇਹਨਾਂ ਦੇ ਚਲੀਏ ਕੱਟੇ ਹੁੰਦੇ। ਤੁਹਾਡੀ ਬਾਣੀ ਤੁਸੀਂ ਕਿੰਨੀ ਕੁ ਪੜ੍ਹਦੇ ਹੋ? ਨਿਤਨੇਮ ਤੁਸੀਂ ਕਾਂਡ ਛਾਂਟ ਕੇ ਉਹ ਖਰਾਬ ਕਰ ਲਿਆ ਸਾਰਾ। ਜਿਹੜਾ ਪੰਜਾਂ ਬਾਣੀਆਂ ਦਾ ਆਪਾਂ ਕਰਦੇ ਹਾਂ ਉਹ ਪਾਹੁਲ ਦੀਆਂ ਬਾਣੀਆਂ ਨੇ, ਉਹ ਨਿਤਨੇਮ ਦੀਆਂ ਬਾਣੀਆਂ ਨਹੀਂ ਹੈ। ਫਿਰ ਸਾਡਾ ਅਭਿਆਸ ਨਹੀਂ ਹੈਗਾ, ਜਿਹਨੂੰ ਇਹ ਤੋਤਾ ਰਟਨ ਕਹਿੰਦੇ ਨਾ। ਇਹ ਜਿੰਨੇ ਵੀ ਕਤੀੜ ਹੈ ਛਿਆਨਵੇਂ ਦੀ, ਜਿੰਨੇ ਵੀ ਇੰਦਰਾ ਦੇ ਬੱਚੇ ਨੇ, ਜਿੰਨੇ ਵੀ ਅੰਗਰੇਜ਼ਾਂ ਦੇ ਈਸਾਈਆਂ ਦੇ ਪੈਦਾ ਕੀਤੇ ਹੋਏ ਸਿੱਖ ਨੇ, ਮੈਨਾ ਮਾਨੂ ਯੂਨੀਵਰਸਿਟੀ ਦੇ ਜਿਹੜੇ ਸਟੂਡੈਂਟਸ ਨੇ ਜਾਂ ਪ੍ਰੋਫੈਸਰਸ ਨੇ। ਸੋ ਹੁਣ ਤੁਸੀਂ ਇੱਕ ਦਾ ਹਾਲ ਦੇਖਿਆ ਸੀਗਾ, ਹੈ ਉਹ ਤੇ ਅਲੱਗ ਵੀਡੀਓ ਬਣਾਵਾਂਗੇ ਆਪਾਂ। ਸੋ ਉਹ ਜਦੋਂ ਫਿਰ ਦੂਸਰਾ ਗਲਾਸ ਪਿਆ, ਫਿਰ ਮੈਂ ਨਹੀਂ ਪੀਣਾ, ਫਿਰ ਉਹਨੇ ਗਲਾਸ ਵੀ ਡੋਲਤਾ, ਚੁੱਪਚਾਪ ਬੈਠੇ ਆਰਾਮ ਨਾਲ। ਫਿਰ ਸਿਰ ਤੇ ਲਿਆਂਦਾ, ਚਲੋ ਉਤਾਰਾ ਕੀਤਾ, ਚੀਜ਼ ਤੋਰੀ। ਇਸ ਤਰ੍ਹਾਂ ਦੇ ਕਈ ਕੇਸ ਨੇ ਜਿਹੜੇ ਭੁਲੇਖਾ ਪਾਉਂਦੇ ਆ ਵੀ ਅਸੀਂ ਕੁਝ ਹੋਰ ਆ, ਉਹ ਸਾਹਮਣੇ ਨਹੀਂ ਆਉਂਦੇ। ਜਿਨ੍ਹਾਂ ਦੇ ਨਾ ਕਈ ਕਹਿੰਦਾ ਮੇਰੇ ਤੇ ਬਾਬਾ ਦੀਪ ਸਿੰਘ ਹੁੰਦਾ ਜਾਂ ਮੇਰੇ ਤੇ ਕਾਲੀ, ਉਹ ਅਸਲ 'ਚ ਸ਼ੈਤਾਨ ਦੇ ਪਹਿਰੇ ਹੁੰਦੇ ਨੇ, ਪੀਰਾਂ ਪੂਰਾਂ ਦੇ, ਇਹ ਰੂਪ ਵਟਾ ਲੈਂਦੇ ਨੇ। ਜਿਹਨੂੰ ਲੱਗਦਾ ਉਹਨੂੰ ਭੁਲੇਖਾ ਲੱਗਦਾ ਹੈ, ਇਹ ਹੁੰਦਾ ਹੈ, ਆ ਜਾਂਦਾ ਸਿਰ ਤੇ। ਲੱਗਦਾ ਇਹ ਹੈ ਕਿ ਮੇਰੇ ਸਿਰ ਤੇ ਜੀ ਬਾਬਾ ਦੀਪ ਸਿੰਘ ਦਾ ਪਹਿਰਾ। ਇਹ ਸ਼ਹੀਦ ਸਿੰਘ ਪਹਿਰਾ ਨਹੀਂ ਕਰਦੇ ਕਿਸੇ ਦੇ। ਜਿਵੇਂ ਤੁਸੀਂ ਸੋਚਦੇ ਨਾ ਕਿ ਇਹ ਤੁਹਾਡੀ ਬਾਡੀ 'ਚ ਆ ਜਾਣਗੇ ਤੇ ਤੁਹਾਡੀ ਉਹ ਬਾਡੀ ਪਾੜ ਕੇ ਰੱਖ ਦਿੰਦੇ ਜੇ ਜੇ ਇੱਕ ਇੱਕ ਦਫਾ ਆ ਜਾਣ। ਸੋ ਇਹਨਾਂ ਦੀ ਕਿਰਪਾ ਹੁੰਦੀ ਹੈ, ਆਪਣਾ ਹਲਕਾ ਜਿਹਾ ਅੰਸ਼ ਤੁਹਾਡੇ ਸਿਰ ਤੇ ਰੱਖਦੇ, ਤੁਹਾਡੀ ਦ੍ਰਿਸ਼ਟੀ ਖੁੱਲ੍ਹਦੀ ਹੈ, ਤੁਹਾਨੂੰ ਦਿਸਦਾ ਵੀ ਕੀ ਹੋ ਰਿਹਾ ਤੇ ਇਹਦਾ ਇਲਾਜ ਕੀ ਹੋਣਾ ਹੈ। ਇਹ ਅਲੱਗ ਚੀਜ਼ ਹੈ, ਪਰ ਪਤਾ ਹੋਣਾ ਚਾਹੀਦਾ ਕਿ ਜੋ ਸਿਰ ਤੇ ਆਇਆ ਉਹ ਹੈ ਕੀ ਹੈ। ਹੁਣ ਬਹੁਤ ਬੱਚੇ ਇਸ ਤਰ੍ਹਾਂ ਫਸ ਜਾਂਦੇ ਨੇ, ਉਹ ਸਾਧਨਾ ਦੇ ਮੂਲ ਮੰਤਰ ਦੀ ਕੀਤੀ ਸੀ, ਪਰ ਉਹ ਗਲਤੀ ਨਾਲ ਕਿਵੇਂ ਕਰਾਈ ਇਹ ਮੈਨੂੰ ਨਹੀਂ ਪਤਾ। ਉਹ ਕੋਈ ਯੋਗਣੀ ਯਾਗਣੀ ਸਿਰ ਤੇ ਆ ਗਈ, ਉਹਨੇ ਬਹੁਤ ਦੁਖੀ ਕੀਤਾ ਸਿੰਘ ਨੂੰ, ਚਾਰ ਪੰਜ ਸਾਲ ਤੰਗ ਕੀਤਾ, ਚਲੋ ਪਾਸੇ ਕੀਤਾ ਉਹਨਾਂ ਨੂੰ। ਸੋ ਇਹ ਜਿੰਨੇ ਵੀ ਆਨਲਾਈਨ ਬੈਠੇ ਹੋਏ ਜਿਹੜੇ ਨੈੱਟ ਤੋਂ ਪੜ੍ਹ ਕੇ ਤੇ ਮੰਤਰ ਦੇ ਛੱਡਦੇ, ਜਦੋਂ ਆਪਾਂ ਮੰਤਰ ਦੇਣੇ ਨਾ, ਇੱਕ ਤੇ ਮੰਤਰ ਉਹ ਜਿਹੜਾ ਤੁਸੀਂ ਕੀਤਾ ਆ ਉਹ ਦੇਈਦਾ ਹੁੰਦਾ ਹਮੇਸ਼ਾ। ਜਿਵੇਂ ਸਾਡੇ ਜਥੇ ਨੂੰ ਬੜਾ ਸੀ ਵੀ ਵੱਡਾ ਕੋਈ ਦਸਮ ਦਾ ਕਰਾਓ, ਜਦੋਂ ਮੈਂ ਕਿਹਾ ਤੁਸੀਂ ਇੱਦਾਂ ਕਰੋ ਵਾਹਿਗੁਰੂ ਮੰਤਰ ਕਰ ਲਓ ਇੱਕ ਵਾਰੀ, ਪੂਰੇ ਜਥੇ 'ਚੋਂ ਕਿਸੇ ਕੋਲ ਸਵਾ ਲੱਖ ਜਾਪ ਨਹੀਂ ਆ ਵਾਹਿਗੁਰੂ ਮੰਤਰ ਦਾ, ਜਿਹਨੂੰ ਸਭ ਤੋਂ ਸੌਖਾ ਸਮਝਦੇ ਸੀ ਇਹ, ਇੰਨਾ ਬਲੀ ਮੰਤਰ ਹੈ। ਸਾਰਾ ਜਥਾ ਫੇਲ ਹੋਇਆ ਇਹਦੇ ਵਿੱਚ, ਸਭ ਦੇ ਲੱਕ ਰਹਿ ਗਏ, ਸਭ ਨੂੰ ਸੁਸਤੀ ਪੈ ਗਈ, ਨਹੀਂ ਹੋਇਆ। ਸੋ ਇਹ ਕਈ ਦਫਾ ਭਰਮ ਹੀ ਤੋੜਨਾ ਪੈਂਦਾ ਹੈ। ਜ਼ਰੂਰੀ ਨਹੀਂ ਕਿ ਜਿਹੜਾ ਬੜਾ ਵੱਡਾ ਉਹੀ ਬੜਾ ਵੱਡਾ ਮੰਤਰ ਹੈ, ਗੁਰੂ ਮੰਤਰ ਜਿਹੜਾ ਬੜੀ ਬਲੀ ਚੀਜ਼ ਹੈ।
ਸੋ ਉਹ ਜਿਹੜੇ ਕਿਤਾਬਾਂ ਪੜ੍ਹ ਕੇ, ਉਹ ਕਿਤਾਬਾਂ 'ਚ ਮੰਤਰ ਲਿਖੇ ਹੁੰਦੇ ਨੇ, ਕਿਤਾਬਾਂ ਪੜ੍ਹ ਕੇ ਮੰਤਰ ਦੇ ਦੇਣੇ ਕਿਸੇ ਨੂੰ, ਕਿ ਨਹੀਂ ਸਮਰਾਟ ਸਿੰਘ? ਤੇ ਉਹਦੇ ਨਾਲ ਕੀ ਦਿੱਕਤਾਂ ਆਪਣੇ ਭਾਦੀਆਂ ਪੈ ਜਾਂਦੀਆਂ ਨੇ, ਫਿਰ ਕਿਤੇ ਕਿਸੇ ਨੂੰ ਚਪੇੜਾਂ ਪੈਂਦੀਆਂ ਨੇ, ਕੋਈ ਕਿਸੇ ਹੋਰ ਦਾ ਕੇਸ ਖਰਾਬ ਕਰ ਲੈਂਦਾ ਹੈ। ਇਹਨਾਂ ਚੀਜ਼ਾਂ ਤੋਂ ਬਚੋ। ਅੱਜ ਜਿੰਨਾ ਵੀ ਦੰਭ ਪਖੰਡ ਕਰਦੇ ਨੇ ਬਹਿ ਕੇ, ਉਹ ਸਿਰ ਮਾਰਦੇ ਨੇ, ਵਿੱਚ ਮਾਤਾ ਆਉਂਦੀ, ਸ਼ੈਤਾਨ ਨੇ ਸਾਰਿਆਂ ਦੇ ਵਿੱਚ। ਇੱਦਾਂ ਜਿਹੜੀ ਕਾਇਨਾਤ ਨੂੰ ਚਲਾ ਰਹੀ ਹੈ, ਅਗਰ ਤੇਰੀ ਬਾਡੀ 'ਚ ਆ ਜਾਏਗੀ ਤੇ ਕਿੰਨੀ ਐਨਰਜੀ ਤੇਰੀ ਵਧ ਜਾਏਗੀ ਬਾਡੀ ਦੀ। ਕੀ ਜਿਹੜਾ ਪੰਜ ਭੌਤਿਕ ਸਰੀਰ ਹੈ ਉਹ ਬਾਡੀ ਨੂੰ ਸੰਭਾਲ ਲੇਗਾ? ਸਮਝੇ ਨਹੀਂ? ਸੋ ਨਿੱਕੇ ਮੋਟੇ ਚਲੀਏ ਕਰਕੇ ਜਿਹੜੇ ਇਹਨਾਂ ਕੰਮਾਂ 'ਚ ਪੈ ਜਾਂਦੇ ਨੇ, ਉਹ ਵੀ ਨੁਕਸਾਨ ਦਾ ਘਰ ਹੈ। ਸੋ ਜਿਹੜੇ ਗੁਰਸਿੱਖ ਬੱਚੇ ਨੇ, ਮੈਂ ਫਿਰ ਬੇਨਤੀ ਕਰਦਾ ਕਿ ਗੁਰਬਾਣੀ ਤੋਂ ਵੱਡਾ ਤੰਤਰ ਮੰਤਰ ਜਾਂ ਯੰਤਰ ਕੋਈ ਨਹੀਂ ਹੈ। ਜਿੰਨੀਆਂ ਚੀਜ਼ਾਂ ਤੁਸੀਂ ਲਾਈਵ ਦੇਖੀਆਂ ਜੋਤਾਂ ਦੇ ਵਿੱਚ, ਜਾਂ ਸਾਡੀ ਤਸਵੀਰ ਹੁਣੇ ਪਈ ਸੀ ਜਿਹੜੀ ਚੱਪੜ ਚਿੜੀ ਦੀ, ਉਹਦੇ ਸਾਡੇ ਜਿਸ ਹੱਥ ਸਲੋਤਰ ਉਹ ਹੱਥ ਦਾ ਤੁਸੀਂ ਰੂਪ ਦੇਖ ਲਓ, ਬਾਕੀ ਬੋਡੀ ਚੈੱਕ ਕਰ ਲਓ, ਉਹ ਇੱਕਦਮ ਹੱਥ ਕਾਲਾ ਪੈ ਗਿਆ, ਹੋਰ ਕਾਲਾ, ਤੇ ਅੰਗੂਠੇ ਚੋਂ ਜਿਹੜੀ ਉਹ ਸ਼ਕਲ ਬਿਲਕੁਲ ਪ੍ਰਗਟ ਹੋ ਰਹੀ ਹੈ ਪੈਰੇ ਦੀ। ਸੋ ਕੋਈ ਵੀ ਜਿੰਨੇ ਵੀ ਤੰਤਰ ਕਰਨ ਵਾਲੇ ਨੇ, ਅੱਖਾਂ ਨਾਲ ਚੀਜ਼ ਨਹੀਂ ਵਿਖਾ ਸਕਦੇ, ਇਹਨਾਂ ਕੋਲ ਛੋਟੇ ਨੇ। ਪਰ ਜਿਹੜਾ ਗੁਰਬਾਣੀ ਹੈ, ਆਦਿ ਗ੍ਰੰਥ ਹੈ, ਦਸਮ ਹੈ, ਸਰਬਲੋਹ ਹੈ, ਤ੍ਰੈ ਦਰਬਾਰ ਸਾਡੇ ਕੋਲ ਨੇ, ਜਿੰਨੀ ਸ਼ਕਤੀ ਇਹਨਾਂ ਗ੍ਰੰਥਾਂ ਦੇ ਵਿੱਚ ਕਿਤੇ ਨਹੀਂ ਹੈਗੀ, ਕਿਸੇ ਤੰਤਰ 'ਚ ਨਹੀਂ, ਕਿਸੇ ਅਘੋਰ ਸਾਧਨਾ 'ਚ ਨਹੀਂ, ਕਿਸੇ ਤਿੱਬਤੀਅਨ ਤੰਤਰ ਦੇ ਵਿੱਚ ਨਹੀਂ, ਕਿਸੇ ਸ਼ੈਵ ਤੰਤਰ ਦੇ ਵਿੱਚ ਨਹੀਂ। ਜੇ ਹੁੰਦੀ ਤੇ ਉਹ ਚੀਜ਼ਾਂ ਦ੍ਰਿਸ਼ਟਮਾਨ ਕਰ ਸਕਦੇ ਜੋ ਹੁੰਦੀਆਂ ਨੇ। ਜਿਵੇਂ ਸਾਡੇ ਧੂਣੇ ਦੇ ਸਾਧੂ ਬੈਠਾ ਜਿਹੜਾ ਸਾਈਡ ਚੇਂਜ ਕਰ ਰਿਹਾ ਬਾਰ-ਬਾਰ। ਹੋਰ ਬਹੁਤ ਸਾਰੀ ਕਰਾਮਾਤਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਮੈਂ ਨਾ ਮੰਨੂ ਯੂਨੀਵਰਸਿਟੀ ਦੇ ਜਿਹੜੇ ਖੱਚਾਂ ਨੇ ਉਹ ਕਹਿੰਦੇ ਨਾ ਮੰਨੋ, ਦੁਨੀਆ ਤੁਹਾਨੂੰ ਨਹੀਂ ਮੰਨਦੀ, ਤੁਰੇ ਫਿਰੋ ਸਾਰੇ। ਸੋ ਇਹਨਾਂ ਦੇ ਇੱਕ ਤੇ ਇਹ ਬਿਮਾਰੀ, ਦੂਸਰੀ ਜਿਹੜੇ ਕਰਨ ਵਾਲੇ ਨੇ ਜਿਹਨੂੰ ਭੁੱਖ ਜਾਗਦੀ ਗਲਤ ਰਾਹ ਤੁਰ ਪੈਂਦਾ। ਸੋ ਜਿਹੜੀ ਸਾਧਨਾ ਹੈ ਸਿਰਫ ਸ਼ਬਦ ਦੀ ਕਰੋ, ਦ੍ਰਿਸ਼ਟੀ ਪ੍ਰਤੱਖ ਹੋ ਜਾਂਦੀ ਹੈ, ਭੁਲੇਖਾ ਨਹੀਂ ਰਹਿੰਦਾ। ਅਜੇ ਹੋਰ ਕੇਸ ਨੇ ਜਿਨ੍ਹਾਂ 'ਚ ਭੁਲੇਖੇ ਪਾ ਕੇ ਆਏ ਜੀ ਮੈਂ ਫਲਾਨਾ ਸਿੰਘ ਹਾਂ, ਪਰ ਜਦੋਂ ਫਿਰ ਫੜਿਆ ਫਿਰ ਪਤਾ ਲੱਗਾ ਕਿ ਸਿੰਘ ਸੁੰਘ ਕੋਈ ਨਹੀਂ, ਇਹ ਕੋਈ ਪੀਰ ਸ਼ੇਰ ਸੀਗਾ। ਇੱਕ ਹੋਰ ਡਿਸਕਸ ਕਰਾਂਗੇ ਨਿੱਜੀ ਕੇਸ ਦਾ ਨਾਲ ਅਗਲੀ ਕੜੀ ਦੇ ਵਿੱਚ। ਕਿਉਂ ਗਰੀਬਦਾਸ ਜੀ ਜਿਹੜਾ ਬਾਰਾਂ ਸਾਲ ਬਾਅਦ ਜਿਹਨੂੰ ਫੜਿਆ ਵੀ ਉਹ ਕਿੱਦਾਂ ਕਾਬੂ ਆਇਆ, ਉਹ ਵੀ ਕੇਸ ਬੜਾ ਇੰਟਰਸਟਿੰਗ ਹੈ, ਤੇ ਉਹ ਕੇਸ ਆਪਣੇ ਸਿੰਘ ਦਾ ਹੈ ਤੇ ਉਹਨੂੰ ਨਾਲ ਬਿਠਾਵਾਂਗੇ। ਤੇ ਇਹ ਜਿਹੜਾ ਕੇਸ ਚਲੋ ਗੁਰੂ ਸਾਹਿਬ ਚੜ੍ਹਦੀ ਕਲਾ ਬਖਸ਼ਣ ਤੇ ਨਿਤਨੇਮ ਕਰਦੇ ਹਾਂ ਇਹ ਚੀਜ਼ਾਂ ਫਿਰ, ਕਿਉਂਕਿ ਪੈਰਾ ਵੀ ਤੁਸੀਂ ਲੈ ਲਓ ਕਿਸੇ ਦਾ ਨਾ, ਪਰ ਉਹ ਬਲੀ ਨਹੀਂ ਨਾ ਹੁੰਦਾ ਜਦ ਤੱਕ ਤੁਸੀਂ ਉਹਨੂੰ ਜਾਪ ਆਪਣੇ ਨਹੀਂ ਦਿੰਦੇ। ਸੋ ਕਈ ਦਫਾ ਜੋਤਾਂ ਵੀ ਇਸ ਹਫ਼ਤੇ ਦੋ ਬੰਦ ਕਰਾਈਆਂ ਵੀ ਤੁਸੀਂ ਜੋਤ ਵੀ ਗਲਤ ਪੈਰੇ ਬਹਿ ਜਾਂਦੇ ਆ ਕੇ, ਉਹ ਜੋਤ ਚੋਂ ਬਲ ਲੈ ਲੈਂਦੇ ਨੇ। ਇਸੇ ਤਰ੍ਹਾਂ ਤੁਹਾਡੇ ਨਿਤਨੇਮ ਚ ਬਲ ਲੈ ਲੈਂਦੇ ਨੇ। ਸੋ ਉਹ ਭੈਣ ਨੂੰ ਲੱਗਦਾ ਕਿ ਸ਼ਹੀਦ ਸਿੰਘ ਨੇ ਆਪਾਂ ਨੂੰ ਟੋਕਿਆ, ਮੈਂ ਠੀਕ ਸ਼ਹੀਦ ਸਿੰਘ ਹੈ, ਕੋਈ ਦਫਾ ਨਹੀਂ, ਕਿਉਂਕਿ ਇਸ ਵੀ ਸਿਰ ਤੇ ਆ ਕੇ ਤੰਗ ਨਾ ਇੱਕ ਪੜਾਅ ਤੇ ਆਓ, ਅਜੇ ਦੂਜਾ ਗਲਾਸ ਦੂਜਾ ਪਿਆ ਇਹਦੇ ਨਾਲ ਹੀ ਸਿਰ ਤੇ ਮੈਂ ਨਹੀਂ ਪੀਣਾ। ਤੇ ਉਹਦੇ ਬਾਅਦ ਫਿਰ ਚਲੋ ਮਹਾਰਾਜ ਕਿਰਪਾ ਕੀਤੀ ਹੈ ਤੇ ਉਹ ਠੀਕ ਹੈ, ਸਰੀਰ ਆਹਿਸਤਾ ਆਹਿਸਤਾ ਜਿਹੜਾ ਖੁੱਲ੍ਹਣਾ ਸ਼ੁਰੂ ਹੋ ਜਾਏਗਾ, ਗੈਂਠੀਆ ਦੂਰ ਹੋਣਾ ਸ਼ੁਰੂ ਹੋ ਜਾਏਗਾ।
ਸੋ ਇਹ ਚੀਜ਼ਾਂ ਜਿਹੜੀਆਂ ਬੜੀਆਂ ਬਰੀਕੀ ਨਾਲ ਸਮਝਣ ਵਾਲੀਆਂ ਨੇ ਵੀ ਧੋਖਾ ਬਹੁਤ ਛੇਤੀ ਹੋ ਜਾਂਦਾ। ਕਈਆਂ ਨੂੰ ਲੱਗਦਾ ਪੀਰ ਹੈ ਹੁੰਦਾ ਉਹ ਖੇਤਰਪਾਲ ਆ, ਕਈਆਂ ਨੂੰ ਲੱਗਦਾ ਖੇਤਰਪਾਲ ਹੁੰਦੀ ਕੋਈ ਇਸਲਾਮਿਕ ਤੰਤਰ ਹੈ। ਕਈ ਦਫਾ ਕੋਈ ਐਸੇ ਹੁੰਦੇ ਨੇ ਜਿਵੇਂ ਤਾਂਤਰਿਕ ਹੁੰਦੇ ਨੇ ਪਿੱਛੇ, ਬ੍ਰਹਮ ਰਾਖਸ਼ ਹੁੰਦਾ ਕਿਸੇ ਵੇਲੇ, ਕਈ ਵੇਲੇ ਛੋਟੀ ਮੋਟੀ ਚੀਜ਼ਾਂ ਹੁੰਦੀਆਂ ਜਿਹੜੀ ਕਾਬੂ ਹੋ ਜਾਂਦੀਆਂ ਨੇ। ਪਰ ਕਈ ਦਫਾ ਹੁੰਦਾ ਵੀ ਜਿਹੜੇ ਬੜਾ ਧੋਖਾ, ਜਿਵੇਂ ਬੱਚੀ ਦੱਸੀ ਵੀ ਹਫਤਾ ਲਵਾਤਾ ਸਾਡਾ। ਇਸ ਤਰ੍ਹਾਂ ਕਈ ਕੇਸ ਹੋਰ ਨੇ ਜਿਹਨਾਂ ਨੂੰ ਥੋੜ੍ਹਾ ਟਾਈਮ ਲੱਗ ਜਾਂਦਾ ਠੀਕ ਹੋਣ ਦੇ। ਇੱਕ ਸਾਡੇ ਕੋਲ ਸਿੰਘ ਆਉਂਦਾ ਜਥੇ ਵਾਲਾ, ਬਾਣੀ ਵੀ ਪੜ੍ਹਦਾ ਹੈ, ਨਿਤਨੇਮ ਵੀ ਕਰਦਾ ਹੈ, ਹੈ ਨਾ, ਤੇ ਉਹਦੀ ਵੀ ਚੀਜ਼ ਕੱਲ੍ਹ ਜਾ ਕੇ ਪ੍ਰਤੱਖ ਸਿਰ ਤੇ ਆਈ ਹੈ ਵੀ ਇਹ ਪੀਰਾਂ ਤੇ ਖੜਦਾ ਸੀ ਉਹਨੂੰ, ਕਿਉਂਕਿ ਬਾਕੀ ਪਰਿਵਾਰ ਦੇ ਦੀਵੇ ਲਾਉਂਦਾ, ਉਹ ਨਹੀਂ ਸੀ ਲਾਉਂਦਾ, ਤੇ ਉਹ ਚੀਜ਼ ਵਾਰ-ਵਾਰ ਤੰਗ ਕਰਦੀ ਸੀ। ਕਾਫੀ ਦੀ ਕੰਟਰੋਲ ਉਹਨੇ ਆਪੇ ਕਰ ਲਈ ਸੀ। ਬਾਕੀ ਕੱਲ੍ਹ ਜਿਹੜਾ ਥੋੜ੍ਹੀ ਸੋਟੀ ਵੀ ਫਿਰੀ ਹੈ। ਬਟ ਇਹਦੇ ਤੇ ਇਹ ਹੈ ਵੀ ਸਾਡੇ ਉੱਥੇ ਪ੍ਰਾਈਵੇਸੀ ਜਿਹੜੀ ਹੈ ਉਹ ਉਹਦੀ ਉਹ ਅਹਿਮ ਹੈ। ਵੀਡੀਓਗ੍ਰਾਫੀ ਨਹੀਂ ਹੁੰਦੀ, ਫੋਟੋਗ੍ਰਾਫੀ ਨਹੀਂ ਹੁੰਦੀ, ਅਸੀਂ ਬਿਆਨ ਨਹੀਂ ਦਵਾਉਂਦੇ ਬਿਠਾ ਬਿਠਾ ਕੇ ਲੋਕਾਂ ਨੂੰ। ਕਿਉਂਕਿ ਜਦੋਂ ਸ਼ਹੀਦ ਸਿੰਘ ਇਹ ਵੀ ਨਹੀਂ ਸੀ ਕਰਨਾ, ਕਿਉਂਕਿ ਜਦੋਂ ਫਿਰ ਪਹਿਰਾ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਦਾ ਹੋਇਆ, ਉਹਨਾਂ ਉਹਨਾਂ ਹੁਕਮ ਹੀ ਲਾਇਆ ਵੀ ਸ਼ਹੀਦੀ ਜੋਤਾਂ ਪ੍ਰਚੰਡ ਕਰੋ। ਉਦੋਂ ਤੋਂ ਫਿਰ ਜਿਹੜਾ ਸ਼ਹੀਦੀ ਪਹਿਰਾ ਸਾਡਾ ਚੱਲਦਾ ਪਿਆ ਜਥਾ, ਜਿਹਦੇ 'ਚ ਸ਼ਹੀਦੀ ਜੋਤਾਂ ਪ੍ਰਚੰਡ ਹੁੰਦੀਆਂ ਨੇ। ਤੇ ਬਾਕੀ ਚਲੋ ਮਹਾਰਾਜ ਕਿਰਪਾ, ਇਸ ਤਰ੍ਹਾਂ ਦੇ ਕੇਸ ਕਾਫੀ ਹੁੰਦੇ ਰਹਿੰਦੇ, ਪਰ ਇਹ ਹੈ ਵੀ ਸਾਡਾ ਦੱਸਣਾ, ਤੁਹਾਡੇ ਨਾਲ ਸਾਂਝਾ ਕਰਨਾ ਇਹ ਜ਼ਰੂਰੀ ਹੈ ਤਾਂ ਕਿ ਜਿਹੜੇ ਨਵੇਂ ਜਿਹੜੇ ਬੱਚੇ ਵੇਖੋ ਵੇਖੀ ਤੰਤਰਾਂ 'ਚ ਪੈ ਜਾਣ। ਕਿਉਂਕਿ ਅੱਜ ਕੱਲ੍ਹ ਤੁਸੀਂ ਸਾਰਾ ਸੋਸ਼ਲ ਮੀਡੀਆ ਦੇਖ ਲਓ ਤੇ ਸਾਰੇ ਪਾਸੇ ਇੱਕ ਚਰਚਾ ਹੋ ਰਹੀ ਤੰਤਰ ਦੀ, ਤੇ ਸਾਰੇ ਆਪਣੀਆਂ ਕਹਾਣੀਆਂ ਜੀ ਐਂ ਹੁੰਦਾ ਜੀ, ਕੋਈ ਉਹ ਹੁੰਦਾ, ਕੋਈ ਸੂਰਜ ਤੇ ਚਲ ਜਾਂਦਾ, ਕੋਈ ਉੱਥੇ ਦੁਨੀਆ ਵੇਖ ਆਉਂਦਾ, ਕੋਈ ਹੋਰ ਤਰ੍ਹਾਂ ਦੀ ਗੱਲਾਂ ਕਰਦਾ। ਪਰ ਜਿਹੜੇ ਤਜਰਬੇ ਸਮਝ ਕੇ ਤੇ ਮਹਿਸੂਸ ਕਰਕੇ ਤੇ ਝੱਲ ਕੇ ਚੀਜ਼ਾਂ ਹੁੰਦੀਆਂ ਨਾ, ਉਹਦੀ ਕਹਿਣੀ ਔਰ ਉਹ ਚੀਜ਼ਾਂ ਹੋਰ ਹੋ ਜਾਂਦੀਆਂ ਨੇ। ਸੋ ਇਹ ਸਾਡਾ ਕੱਲ੍ਹ ਦਾ ਤਜਰਬਾ ਸੀ ਵੀ ਪਿਛਲੇ ਦੋ ਢਾਈ ਸਾਲ ਤੋਂ ਜਿਹੜਾ ਕਹਿ ਰਹੇ ਸੀ ਮੈਂ ਸ਼ਹੀਦ ਸਿੰਘ, ਮੈਂ ਸ਼ਹੀਦ ਸਿੰਘ ਹਾਂ, ਕਿਉਂਕਿ ਉਹ ਆਓ ਤੇ ਫਿਰ ਅਸੀਂ ਗੱਲ ਕਰ ਸਕਦੇ ਹਾਂ ਬੈਠ ਕੇ, ਕਿ ਨਹੀਂ? ਜਦ ਧੂਣੇ ਤੇ ਉਹ ਆਏ ਅਨੰਦਪੁਰ ਸਾਹਿਬ ਸਾਡੇ ਕੋਲ, ਉਦੋਂ ਅਸੀਂ ਪਹਿਰੇ ਸੀ, ਸਾਨੂੰ ਨਹੀਂ ਪਤਾ ਵੀ ਕੌਣ ਆ ਰਿਹਾ ਕੌਣ ਜਾ ਰਿਹਾ। ਤੇ ਚੌਦਾਂ ਪੰਦਰਾਂ ਘੰਟੇ ਕਿੰਨੇ ਵੇਟ ਕਰਨੀ ਸੀ ਵੀ ਕਦੋਂ ਅੱਖ ਖੁੱਲੇ ਤੇ ਕਦੋਂ ਬਚਨ ਹੋਣ, ਤੇ ਉਹ ਫਿਰ ਚਲੇ ਗਏ ਆ ਕੇ ਮਿਲ ਕੇ। ਤੇ ਕੱਲ੍ਹ ਜਦੋਂ ਖੁੱਲੇ ਸਮੇਂ 'ਚ ਆਏ, ਫਿਰ ਕੱਲ੍ਹ ਇੱਕ ਗਲਾਸ ਪਾਣੀ ਨਾਲ। ਅਗਲੀ ਕਹਾਣੀ ਤੋਂ ਫਿਰ ਆਪਾਂ ਸਾਂਝਾ ਕਰਾਂ ਕੇਸ ਇੱਕ ਜਿਹੜਾ ਪੂਰਾ ਪਰਿਵਾਰ ਹੀ ਜਿਹੜਾ ਇਸੇ ਤਰ੍ਹਾਂ ਬਾਣੀ ਪੜ੍ਹਨ ਵਾਲਾ, ਜਦੋਂ ਸਾਰਿਆਂ ਨੂੰ ਫਿਰ ਜਲ ਛਕਾਇਆ। ਮਹਾਰਾਜ ਚੜ੍ਹਦੀ ਕਲਾ ਬਖਸ਼ੇ। ਵੱਧ ਤੋਂ ਵੱਧ ਚੌਪਈ ਸਾਹਿਬ ਜਾਪ ਕਰਿਆ ਕਰੋ, ਜਿੰਨੇ ਵੱਧ ਤੋਂ ਵੱਧ ਕਰ ਸਕੋ, ਬੜੀਆਂ ਅਲਾਮਤਾਂ ਦੂਰ ਹੁੰਦੀਆਂ ਨੇ। ਇੱਕ ਰਿਕਾਰਡਿੰਗ ਪਏਗੀ ਜਿਸ ਜਿਹਦੇ ਵਿੱਚ ਉਹਨੇ ਸੁਲੀ ਤੇ ਨਾਰਾਇਣ ਰਾਖ ਦੇ ਨਾਲ ਆਪਣਾ ਜਿਹੜਾ ਇਲਾਜ ਆਪੇ ਕੀਤਾ। ਤੇ ਗੁਰੂ ਸਾਹਿਬ ਚੜ੍ਹਦੀ ਕਲਾ ਬਖਸ਼ਣ। ਤੇ ਭਰਮਾਂ 'ਚ ਨਾ ਪਿਆ ਕਰੋ, ਭੁਲੇਖਿਆਂ 'ਚ ਨਾ ਪਿਆ ਕਰੋ, ਬਾਣੀ ਨਾਲ ਜੁੜਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।